ਤਾਂ ਖੰਨਾ ਦੇ ਪਿੰਡ ਭੁਮੱਦੀ ਵਿਖੇ ਟੋਭੇ ਦੀ ਸਫਾਈ ਦਾ ਜਾਇਜ਼ਾ ਲੈਣ ਪਹੁੰਚੇ ਪੰਚਾਇਤ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਕਿਹਾ ਕਿ ਪਿੰਡ ਦੇ ਵਿੱਚ ਪੰਜਾਹ ਸਾਲ ਦੇ ਵਿੱਚ ਪਹਿਲੀ ਵਾਰ ਟੋਭੇ ਦੀ ਸਫਾਈ ਹੋ ਰਹੀ ਹੈ। ਮੰਤਰੀ ਨੇ ਕਿਹਾ ਕਿ ਸੂਬੇ ਦੇ ਪੰਦਰਾਂ ਹਜ਼ਾਰ ਟੋਭਿਆਂ ਦੀ ਸਫਾਈ ਕਰਵਾਈ ਜਾਵੇਗੀ। ਤੇ ਪੰਜਾਬ ਦੇ ਪੰਚਾਇਤ ਮੰਤਰੀ ਅਤੇ ਖੰਨਾ ਤੋਂ ਵਿਧਾਇਕ ਤਰੁਣਪ੍ਰੀਤ ਸਿੰਘ ਸੌਂਦ ਨੇ ਪਿੰਡ ਭੁਮੱਦੀ ਪਹੁੰਚ ਕੇ ਟੋਭੇ ਦੀ ਸਫਾਈ ਦਾ ਨਿਰੀਖਣ ਕੀਤਾ। ਇਸ ਦੌਰਾਨ ਉਹਨਾਂ ਨੇ ਪਿੰਡ ਦੇ ਸਰਪੰਚ ਹਰਮਨਦੀਪ ਸਿੰਘ ਨੇ ਦੱਸਿਆ ਕਿ ਟੋਭੇ ਦੀ ਮੁਕੰਮਲ ਰੂਪ ਦੇ ਵਿੱਚ ਸਫਾਈ ਕਰੀਬ ਪੰਜਾਹ ਸਾਲ ਤੋਂ ਨਹੀਂ ਹੋਈ ਹੈ ਤੇ ਟੋਭੇ ਦੇ ਵਿੱਚੋਂ ਗਾਰ ਕੱਢ ਕੇ ਨਵੀਂ ਦਿੱਖ ਦਿੱਤੀ ਜਾ ਰਹੀ ਹੈ। ਕੁਝ ਬਜ਼ੁਰਗਾਂ ਨੇ ਦੱਸਿਆ ਕਿ ਅਸੀਂ ਆਪਣੀ ਸੋਝੀ ਵਿੱਚ ਪਹਿਲੀ ਵਾਰ ਛੱਪੜ ਦਾ ਜਿਹੜਾ ਕੀ ਤਲਾਅ ਦੇਖਿਆ ਹੈ। ਪਿੰਡ ਵਾਸੀਆਂ ਨੇ ਇਸ ਮੁਹਿੰਮ ਕਾਰਜ ਦੇ ਲਈ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਵਿਸ਼ੇਸ਼ ਤੌਰ ਤੇ ਵੀ ਧੰਨਵਾਦ ਕੀਤਾ ਹੈ। ਉੱਥੇ ਪੰਜਾਬ ਮੰਤਰੀ ਤਰੁਣਪ੍ਰੀਤ ਸਿੰਘ ਸੌਂਦ ਨੇ ਦੱਸਿਆ ਕਿ ਪਿੰਡਾਂ ਦੇ ਟੋਭੇ ਦੀ ਸਫਾਈ ਦਾ ਕੰਮ ਜੰਗੀ ਪੱਧਰ ਉੱਤੇ ਚੱਲ ਰਿਹਾ ਹੈ। ਉਹਨਾਂ ਕਿਹਾ ਕਿ ਪਹਿਲਾਂ ਰਹੀਆਂ ਸਰਕਾਰਾਂ ਨੇ ਛੱਪੜਾਂ ਦੀ ਕਦੇ ਵੀ ਸਾਰ ਨਹੀਂ ਲਈ ਹੈ, ਪਰ ਹੁਣ ਸਰਕਾਰ ਦੇ ਵੱਲੋਂ ਜਿਹੜਾ ਕਿ ਇਹ ਸੰਭਵ ਹੋ ਸਕਿਆ। ਸੌਂਦ ਨੇ ਕਿਹਾ ਕਿ ਪੰਜਾਬ ਸਰਕਾਰ ਨੇ ਟੀਚਾ ਮਿੱਥਿਆ ਹੈ ਕਿ ਬਰਸਾਤਾਂ ਤੋਂ ਪਹਿਲਾਂ ਸਾਰੇ ਪਿੰਡਾਂ ਦੇ ਛੱਪੜਾਂ ਦਾ ਪਾਣੀ ਕੱਢ ਕੇ ਸਾਫ਼ ਕੀਤਾ ਜਾਵੇਗਾ।
ਜਿੱਥੇ ਆਪਾਂ ਖੜੇ ਆਂ, ਇਹ ਕਿਤੇ ਬਾਹਰ ਨਹੀਂ, ਆਪਾਂ ਟੋਭੇ ਦੇ ਵਿੱਚ ਖੜੇ ਆਂ, ਵਿਚਾਲੇ ਖੜੇ ਆਂ। ਮੇਰੇ ਪਿਛਲੇ ਪਾਸੇ ਤੁਸੀਂ ਦੇਖ ਸਕਦੇ ਹੋ, ਪੰਜ ਪੰਜ ਛੇ ਛੇ ਫੁੱਟ ਇਸ ਟੋਭੇ ਦੇ ਵਿੱਚ ਗਾਰ ਜਮ੍ਹਾਂ ਹੋਈ ਹੋਈ ਸੀ। ਅਸੀਂ ਅੱਜ ਹਲਕਾ ਖੰਨਾ ਦੇ ਪਿੰਡ ਜਿੱਥੇ ਭਮੱਦੀ ਵਿਖੇ ਖੜੇ ਆਂ, ਇਸ ਪਿੰਡ ਦੇ ਵਿੱਚ ਤਿੰਨ ਟੋਭੇ ਸੀ ਜਿਨ੍ਹਾਂ ਦੀ ਪਿਛਲੇ ਲੰਬੇ ਸਮੇਂ ਤੋਂ, ਪੱਚੀ ਸਾਲ ਤੋਂ, ਤੀਹ ਸਾਲ ਤੋਂ ਕਿਸੇ ਨੇ ਸਾਰ ਹੀ ਨਹੀਂ ਲਿੱਤੀ। ਕਿੰਨੇ ਸਾਲ ਤੋਂ?
ਅੱਧੇ ਹੋ ਗਈ ਹੈ, ਅੱਸੀ ਸਾਲ ਹੋ ਗਏ।
ਅੱਛਾ, ਮਤਲਬ ਕਹਿੰਦੇ ਦਾ ਪਿੰਡ ਬੰਨੇ ਮੁੜ ਕੱਢੇ ਨਹੀਂ, ਮਤਲਬ ਸਾਰ ਨਹੀਂ ਸੀ ਕਿਸੇ ਨੇ ਲਿੱਤੀ ਜੀ।
ਜਿੰਨਾ ਵੀ ਸਿਆਣਾ ਬਜ਼ੁਰਗ ਹੈਗਾ, ਜਿਹਨੂੰ ਮਰਜ਼ੀ ਪੁੱਛ ਲਓ, ਹਰੇਕ ਹੀ ਕਹਿੰਦਾ ਅਸੀਂ ਕਦੇ ਸਫਾਈ ਹੁੰਦੀ ਦੇਖੀ ਨਹੀਂ।
ਇਹ ਫਸਟ ਟਾਈਮ ਹਿਸਟਰੀ 'ਚ ਹੋਇਆ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਮੈਂ ਇਸ ਦਾ ਧੰਨਵਾਦ ਕਰਨਾ ਚਾਹੁੰਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਦੀ ਯੋਗ ਅਗਵਾਈ 'ਚ ਸਰਕਾਰ ਚੱਲਦੀ ਹੈ। ਇੱਕੋ ਇੱਕ ਟੀਚਾ ਮਿੱਥਿਆ ਕਿ ਇੱਕ ਤਾਂ ਸਾਰੇ ਦੇ ਸਾਰੇ ਤੇਰਾਂ ਹਜ਼ਾਰ ਦੋ ਸੌ ਛੱਤੀ ਪੰਚਾਇਤਾਂ ਨੇ ਪੰਜਾਬ ਦੀਆਂ। ਮੈਂ ਬਤੌਰ ਪੰਚਾਇਤ ਮਿਨਿਸਟਰ ਪੰਜਾਬ ਹੋਣ ਦੇ ਨਾਤੇ ਸਾਰੇ ਕਿਤੇ ਆਪ ਪਰਸਨਲੀ ਵਿਜ਼ਿਟ ਕਰ ਰਿਹਾ, ਅਲੱਗ-ਅਲੱਗ ਜ਼ਿਲ੍ਹਿਆਂ 'ਚ ਜਾ ਰਹੇ ਹਾਂ, ਰੈਂਡਮਲੀ ਪਿੰਡਾਂ ਦੇ ਟੋਭਿਆਂ ਦੀ ਸਫਾਈ ਦਿਨ ਰਾਤ ਚੱਲਦੀ ਹੈ। ਸਾਰੇ ਪਿੰਡਾਂ ਦੇ ਟੋਭਿਆਂ ਦੀ ਇੱਕ ਤਾਂ ਡੀਵਾਟਰਿੰਗ ਕਰਾ ਰਹੇ ਹਾਂ। ਡੀਵਾਟਰਿੰਗ ਕਰਾਉਣ ਤੋਂ ਬਾਅਦ ਇਹਦੀ ਆ ਜਿਹੜੀ ਗਾਰ, ਜਿਹਨੂੰ ਡੀਸਿਲਟਿੰਗ ਕਹਿੰਦੇ ਆ, ਇਹਦੀ ਡੀਸਿਲਟਿੰਗ ਕਰਾ ਰਹੇ ਹਾਂ ਸਾਰੇ ਦੀ। ਡੀਸਿਲਟਿੰਗ ਤੋਂ ਬਾਅਦ ਚੋਂ ਇਹਦੇ ਵਿੱਚੋਂ ਇਸ ਟੋਭੇ ਦਾ ਆਕਾਰ ਹੈ ਜਿਹੜਾ ਉਹ ਬਿਲਕੁਲ ਇੱਕਦਮ ਸਕੁਅਰ ਜਾਂ ਰੈਕਟੈਂਗੂਲਰ ਬਣਾਇਆ ਜਾਊਗਾ। ਇਹਦਾ ਸਕੁਅਰ ਤੇ ਰੈਕਟੈਂਗੂਲਰ ਬਣਾ ਕੇ ਇਹਦੇ ਅੰਦਰ ਸਾਰੀ ਦੀ ਸਾਰੀ ਜਿਹੜੀ ਵਾਲ ਹੈ, ਇਹਦੀ ਵਾਲ ਕੰਕਰੀਟ ਦੀ ਬਣੂਗੀ, ਲਾਈਨਿੰਗ ਕੀਤੀ ਜਾਊਗੀ। ਇਹਦੀ ਵਾਲ ਦੀ ਲਾਈਨਿੰਗ ਕਰਕੇ ਫਿਰ ਇਹਦੇ ਵਿੱਚ ਸੀਚੇਵਾਲ ਥਾਪਰ ਜਾਂ ਜਿਹੜਾ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦਾ ਉਰੇ ਅਸੀਂ ਪ੍ਰੋਜੈਕਟ ਬਣਾਵਾਂਗੇ ਤੇ ਉਹ ਸਾਰੇ ਪਿੰਡ ਦਾ ਪਾਣੀ ਪਹਿਲਾਂ ਸੀਚੇਵਾਲ ਮਾਡਲ ਚ ਆਊਗਾ, ਇੱਕ ਚੋਂ ਫਿਰ ਦੂਏ ਚ ਜਾਊ, ਦੂਏ ਤੋਂ ਬਾਅਦ ਚੋਂ ਟਰੀਟਡ ਵਾਟਰ ਜਿਹੜਾ ਹੋਊਗਾ ਇਸ ਫਿਰ ਟੋਭੇ ਦੇ ਵਿੱਚ ਆਊਗਾ। ਇਸ ਟੋਭੇ ਦੇ ਵਿੱਚ ਅਸੀਂ ਸੋਲਰ ਮੋਟਰ ਲਾ ਕੇ ਇਹਦਾ ਪਾਣੀ ਹੈ ਜਿਹੜਾ ਅਸੀਂ ਖੇਤਾਂ ਨੂੰ ਕੱਢਦਾ ਕਰ ਦੇਣਾ। ਇਹ ਜ਼ਿੰਦਗੀ ਭਰ ਦੇ ਲਈ ਜ਼ਿੰਦਗੀ ਭਰ ਦੇ ਲਈ ਇਹ ਜਿਹੜੀ ਸਮੱਸਿਆ ਪਿੰਡਾਂ ਦੇ ਟੋਭਿਆਂ ਦੀ ਹੱਲ ਹੋ।
ਤੇ ਕਈ ਵਾਰ ਦੇਖਿਆ ਜਾਂਦਾ ਕਿ ਫੰਡਾਂ ਦੀ ਘਾਟ ਹੋ ਜਾਂਦੀ ਹੈ। ਪਿਛਲੀ ਸਰਕਾਰਾਂ ਚਾਹੇ ਉਹ ਕਹਿ ਦਿੰਦੀਆਂ ਸੀ ਜਾਂ ਘਾਟ ਪੈਦਾ ਕਰਕੇ ਕੰਮ ਰੋਕ ਦਿੱਤਾ ਜਾਂਦਾ ਸੀ। ਤੁਹਾਡੀ ਸਰਕਾਰ ਦੀ ਐਡਵਾਂਸ ਪਲਾਨਿੰਗ ਕੀ ਹੈ ਜੀ?
ਦੇਖੋ, ਗੱਲ ਇਹ ਹੈ, ਅੱਜ ਤੱਕ ਸਵਾ ਤਿੰਨ ਸਾਲ ਦੇ ਅੰਦਰ ਇੱਕ ਵਾਰ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਤੇ ਜਾਂ ਫਿਰ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਮੂੰਹ ਤੋਂ ਤੁਸੀਂ ਕਦੇ ਇਹ ਸੁਣਿਆ ਵੀ ਸਾਡੇ ਕੋਲ ਫੰਡਾਂ ਦੀ ਘਾਟ ਹੈ ਜਾਂ ਸਾਡੇ ਕੋਲ ਫੰਡ ਹੈ ਨਹੀਂ? ਇੱਕੇ ਪੁਰਾਣਾ ਖਜ਼ਾਨਾ ਮੰਤਰੀ, ਪੀਪਾ ਮੰਤਰੀ ਕਹਿੰਦੇ ਸੀ ਉਹਨੂੰ ਹੁੰਦਾ ਸੀ, ਉਹ ਚੌਵੀ ਘੰਟੇ ਕਹੀ ਜਾਂਦਾ ਸੀ ਜਦੋਂ ਪੈਸੇ ਲੈਣ ਜਾਣੇ ਕਿਸੇ ਪ੍ਰੋਜੈਕਟ ਨੂੰ, ਖਜ਼ਾਨਾ ਖਾਲੀ ਹੈ, ਪੀਪਾ ਖਾਲੀ ਹੈ, ਬੁਰੇ ਹਾਲ ਨੇ। ਖਜ਼ਾਨਾ ਕਿਵੇਂ ਖਾਲੀ ਹੋ ਸਕਦਾ? ਖਜ਼ਾਨਾ ਕੋਈ ਇਹ ਹੈ ਵੀ ਕਿਤੇ ਮਤਲਬ ਕਿ ਟੱਬ ਪਿਆ ਸੀ, ਉਹ ਚੋਂ ਪਾਣੀ ਭਰ ਲਿਆ ਤੇ ਟੱਬ।